ਦੋਸਤੋ, ਉਹ ਬਾਈ ਦੇਖਦੇ ਆ ਕੀ ਕਰਦਾ ਪਿਆ। ਉਹ ਦੇਖੋ, ਅੱਜ ਆਪਾਂ ਨਾ ਇਹਨੂੰ ਫੜ ਲੈਣਾ ਵਾ। ਇਹ ਕਰਦਾ ਕੀ ਆ? ਕਾਫੀ ਟਾਈਮ ਦਾ ਬੈਠਾ ਹੈ ਜੰਤਰਾਂ ਦੇ ਵਿੱਚ। ਵੇਖ, ਪਤਾ ਹੀ ਨਹੀਂ ਕੀ ਕੋਈ ਕਾਰਨਾਮਾ ਨਾ ਟੂਣਾ ਨਾ ਕਰਦਾ ਹੋਵੇ ਮੇਰੇ ਹਿਸਾਬ ਨਾਲ। ਆਜੋ ਦੇਖਦੇ ਆ, ਹੌਲੀ ਹੌਲੀ ਫੜਦੇ ਆ ਬਾਈ ਨੂੰ। ਆਹ!
ਯਾਰ ਬਾਈ, ਤੂੰ ਤਾਂ ਡਰਾ ਕੇ ਦਿਲ ਹੀ ਕਾਢਤਾ।
ਇਹ ਕੀ ਤੂੰ ਟੂਣਾ ਕਰੀ ਜਾਂਦਾ ਇੱਥੇ?
ਤੂੰ ਨਾ ਨਹੀਂ ਭਰਾਵਾ। ਓਏ ਬਾਈ, ਤੂੰ ਹੁਣ ਮੌਕੇ ਤੇ ਆ ਗਿਆ ਨਾ, ਦੱਸੀ ਨਾ ਮੇਰਾ ਵੀਰ ਬਣ ਕੇ।
ਹਾਂ ਹਾਂ ਹਾਂ, ਨਹੀਂ ਦਾਦਾ।
ਮੈਂ ਸਾਰਾ ਜੰਤਰ ਗਾਲਿਆ।
ਹਾਂ
ਆ ਵੇਖ ਲੈ ਵੀਰ ਬਣ ਕੇ, ਆ ਮੈਨੂੰ ਚਿੱਬੜ ਲੱਭੇ ਨੇ ਬਾਈ।
ਹਾਂ,
ਤੂੰ ਲ- ਦੋ ਆਵੇ, ਦੋ ਆਵੇ, ਇੱਧਰ ਰੱਖੀ।
ਕਿੱਥੇ ਆ?
ਆਵੇ ਦੋ ਮੈਨੂੰ ਆ ਲੱਭ ਗਏ ਨੇ ਬਾਈ, ਆਵੇ ਆ ਨਕਾਏ ਨੇ ਮੈਂ। ਦੱਸੀ ਮਸੇ ਨਾ ਬਾਈ, ਮਜ਼ਾਕ ਨਹੀਂ ਕਰਦਾ ਮੈਂ।
ਇਹ ਕਾਹਤੋਂ ਇੱਥੇ ਲਗਾਏ ਆ? ਮਹਾਂ ਲੱਭੇ ਆ।
ਸਾਰੀ ਆ ਵੇਲਾ ਜੰਤਰ ਨਿਗਾਹ ਮਾਰ ਇੱਧਰ ਵੇਖ ਕਿੰਨੇ ਜੰਤਰ ਦੇ ਵਿੱਚ।
ਹਾਂ, ਬਹੁਤ ਜੰਤਰ ਲੱਗੇ ਆ।
ਤੇ ਇੰਨੀ ਗਰਮੀ ਦੇ ਵਿੱਚ ਆ ਵੇਲਾ ਆ ਮੈਂ ਨਾ ਹੁਣ ਨਾ ਇਹਨੂੰ ਮੈਂ ਰੋੜਿਆਂ ਨਾਲ ਨਕਾ ਜਾਣਾ ਤੇ ਮੈਂ ਚਟਨੀ ਕੁੱਟਣੀ ਬਾਈ।
ਅੱਛਾ ਅੱਛਾ,
ਆਪਣੇ ਵੱਡ ਵਡੇਰਿਆਂ ਹੁੰਦੇ ਨਾ, ਚਟਨੀ ਖਾਓ। ਖਾਧੀ ਕਦੀ ਕਿ ਨਹੀਂ?
ਚਟਨੀ ਤਾਂ ਖਾਧੀ ਆ, ਪਰ ਗਰਮ ਬਹੁਤ ਹੁੰਦੇ ਬਾਬੇ ਚੱਬੜ।
ਗਰਮ।
ਹਾਂ,
ਮੈਂ ਨਾ ਮਜ਼ਾਕ ਨਹੀਂ ਕਰਦਾ, ਜੇ ਲੈਟਰਿੰਗ ਮੈਂ ਨਾ ਜਿਵੇਂ ਬੋਹੜ ਤੋਂ ਬਿੱਲਾ ਨਹੀਂ ਡਿੱਗਦਾ, ਐਦਾਂ ਹੀ ਆਊ ਬਾਈ, ਵੇਖੀ ਤੂੰ।
ਇਦਾਂ ਟੱਟੀ ਵਾਲਾ ਲੇਂਡਾ ਡਿੱਗੂ ਥੱਲੇ ਹੈਂ।
ਹਾਂ, ਤੂੰ ਵੇਖ ਸੇ ਬਾਈ, ਇੱਧਰ ਵੇਖ। ਤੇ ਮੇਰਾ ਬਾਈ ਬਣ ਕੇ ਕਿਸੇ ਨੂੰ ਦੱਸੀ ਨਾ, ਸਹੁੰ ਸਹੁੰ ਖਾ ਜੇ ਦੱਸੇ ਕਿਸੇ ਨੂੰ।
ਇੱਕ ਇਹ ਨਹੀਂ ਨਹੀਂ, ਆਪਾਂ ਨਹੀਂ ਦੱਸਦੇ।
ਹਾਂ, ਆ ਵੇਖ ਲੈ।
ਤੇ ਇਹ ਬਾਈ, ਇਹ ਜਿਹੜਾ ਚਿੱਬੜ ਆ, ਇਹ ਕਬਜੀ ਦਾ ਤੋੜ ਭੰਨ ਨਾ ਇਹ।
ਹੂੰ ਵਾਹ, ਫਿਰ ਉਹੀ ਗੱਲ ਤਾਂ ਆ ਗਈ ਨਾ, ਜੇ ਇਹ ਖਾਏਗਾ ਤੂੰ ਖਾਧਾ ਹੀ ਨਹੀਂ ਬਾਈ, ਫਿਰ ਕਹਿੰਦੀ ਖਾਧਾ ਹੀ ਨਹੀਂ ਵੀਰੇ।
ਚਟ ਇਹ ਚਟਨੀ ਬਣਾਉਣੀ, ਚਟਨੀ।
ਹਾਂ, ਚਟਨੀ ਇਹਦੀ ਲਾਲ ਮਿਰਚ ਪਾ ਤੇ ਲੂਣ ਪਾ, ਪੁਦੀਨਾ ਪਾ ਤੇ ਚਿੱਬੜ ਜਦੋਂ ਬੀ ਨਾਲ ਐ ਖਾਏਗਾ ਨਾ ਐਂ, ਮੈਨੂੰ ਪਤਾ ਜਿੱਥੇ ਤੂੰ ਅੱਠ ਰੋਟੀਆਂ ਖਾਣੀਆਂ ਨਾ, ਪੰਦਰਾਂ ਪੱਕੀਆਂ ਬਾਈ।
ਆਏ ਹਾਏ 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 ਆਏ ਹਾਏ ਹਾਏ ਆਏ ਹਾਏ ਹਾਏ। ਹਾਂ ਹਾਂ, ਸਵਾਦ ਵੀ ਬਹੁਤ ਹੁੰਦੇ ਨਾ, ਤੇ ਸੁਬਾਹ ਨੂੰ ਪੇਟ ਦੀ ਸਫਾਈ ਵੀ ਜਮਾਂ ਹੋ ਜਾਂਦੀ ਹੈ ਨਾ ਬਾਈ।
ਮੈਂ ਨਾ ਸਵਾਦ ਚਟਨੀ ਸਬਜ਼ੀ ਭੁੱਲ ਜਾਏਗਾ। ਮੈਂ ਨਾ ਜਿਵੇਂ ਨੀ ਡਿੱਗ ਸਾਫ਼ ਕਰੀਦਾ ਨਾ ਐ ਪਾਣੀ ਮਾਰ ਕੇ, ਹਾਂ, ਬ- ਖਤਮ ਕੰਮ ਵੀ ਅੰਦਰ ਹੋ ਜਾਂਦਾ ਬਾਈ।
ਹਾਂ ਹਾਂ, ਘੁੜ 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 ਘੁੜ।
ਹਾਂ,
ਹਾਂ, ਇਹ ਹੁਣ ਤੂੰ ਚਿੱਬੜ ਪੱਕਣ ਦੀ ਵੇਟ ਕਰ ਰਿਹਾ ਵਾ?
ਨਹੀਂ ਨਹੀਂ, ਪੱਕਣ ਦੀ ਨਹੀਂ।
ਹਾਂ, ਅੱਛਾ।
ਆ ਆ ਮੈਂ ਨਕਾ ਚੱਲਿਆ ਆਵੇ। ਮੈਂ ਨਾ ਵੇਂਹਦਾ ਪਿਆ ਸੀ ਵੀ ਚਿੱਬੜ ਕੋਈ ਇੱਧਰੋਂ ਹੀ ਵੇਂਹਦਾ ਪਿਆ ਸੀ, ਮੈਂ ਵੇਂਹਦਾ ਪਿਆ, ਕੋਈ ਆਉਂਦਾ ਨਹੀਂ ਵੀ ਤੇ ਲਾਂਘਾ ਟਾਪਾ ਨਹੀਂ, ਮੈਂ ਉਹ ਹਿਸਾਬ ਨਾਲ ਮੈਂ ਕਰਾਂ।
ਹੂੰ। ਪੁਰਾਣੀਆਂ ਬੁੜੀਆਂ ਕਹਿੰਦੀਆਂ ਹੁੰਦੀਆਂ ਚਿੱਬੜ ਜਿਹਾ ਕਰਦਾ ਕੀ ਹੈ ਨਾ, ਇਹ ਉਹ ਚਿੱਬੜ ਆ ਨਾ ਬਾਈ,
ਹਾਂ, ਚਿੱਬੜ ਆ, ਸਹੀ ਗੱਲ। ਵੇਖ ਲੈ, ਵੇਖ ਲੈ ਰੱਬ ਨੇ ਹਨਾ ਕਿੱਥੇ ਬਾਈ ਗਾਏ ਨੇ।
ਹਨਾ। ਹਾਂ, ਕਿੱਥੇ ਉਗਾਏ ਆ ਗਰਮੀ 'ਚ ਬਾਈ।
ਹਾਂ ਹੂੰ
ਜੇ ਇਹ ਸ- ਹੁਣ ਗਰਮ ਬਹੁਤ ਆ ਸਹੀ ਮੈਨੇ, ਗਰਮੀ 'ਚ ਹੀ ਮਾਲਕ ਨੇ ਦਿੱਤੇ ਹੋਏ ਆ ਹਨਾ, ਤੇ ਗਰਮੀ 'ਚ ਇਹ ਖਾਣੇ ਆ, ਕਾਰਨ ਆ ਕੋਈ ਹਨਾ ਇਸ ਚੀਜ਼ ਦਾ ਹਨਾ।
ਆ ਵੇਖ ਲੈ ਬਾਈ, ਘਰ ਨੇ ਬਾਈ। ਲੈ ਮਜ਼ਾ ਆਨੰਦ ਆਉਂਦਾ ਬਾਈ, ਆਨੰਦ। ਚਟਨੀ ਅੱਜ ਕੱਲ੍ਹ ਤਾਂ ਬਾਈ ਮੁੰਡੇ ਦਾ ਤੈਨੂੰ ਪਤਾ ਉਹ ਕੁਰਕਲੇ ਛੁਰਕਲੇ ਐਰਾ ਬਗੈਰਾ ਲੱਲੜ ਪੱਬੜ ਖਾ ਲਾ, ਆਹ ਚੀਜ਼ਾਂ ਖਾਧੀਆਂ ਹੀ ਨਹੀਂ।
ਪੇਟ ਜਵਾਕਾਂ ਬੱਚਿਆਂ ਨੂੰ ਇਹੋ ਜਿਹੀ ਚੀਜ਼ ਚਟਨੀ ਦੀ ਬਣਾ ਕੇ ਦਿੱਤੀ ਜਾਵੇ ਤਾਂ ਹਨਾ।
ਹਾਂ, ਇੱਧਰ ਵੇਖ।
ਤੇ ਬਾਈ ਦੂਜਾ ਬੱਚਿਆਂ ਦੇ ਲੀਵਰ, ਪੇਟ ਕਬਜ਼ੀਆਂ, ਜੋ ਮਿੱਟੀ ਮੁੱਟੀ ਬੱਚੇ ਕਈ ਵਾਰ ਨਿੱਕੇ ਖਾ ਜਾਂਦੇ, ਉਹਨਾਂ ਨੂੰ ਮਾੜੀ ਮਾੜੀ ਚਟਾਈ ਹੋਏ ਚਟਨੀ ਤੇ ਮੈਂ ਨਾ ਕਬਜ਼ੀ ਵਾਲਾ ਕੰਮ ਹੀ ਨਹੀਂ ਰਹਿੰਦਾ।
ਹਾਂ, ਖਤਮ ਕੰਮ, ਡਾਕਟਰ ਦੀ ਜਾਣ ਦੀ ਲੋੜ ਹੀ ਨਹੀਂ ਬਾਈ।
ਬੱਚਿਆਂ ਨੂੰ ਕਈ ਵਾਰ ਦੂਜੇ ਤੀਜੇ ਦਿਨ ਲੈਟਰੀਨ ਆਉਂਦੀ ਆ। ਸਫਾਈ, ਪੇਟ ਦੀ ਸਫਾਈ ਆ ਤਾਂ ਬਿਮਾਰੀਆਂ ਤੋਂ ਦੂਰ ਆ ਹਨਾ।
ਮੈਂ ਨਾ ਹਾਂ, ਨਾਲੇ ਖੂਨ ਬਣੂ ਗਾੜਾ ਕਢਾਮਾ ਬਾਈ।
ਹਾਂ, ਵੈਸੇ ਖਾਣੇ ਚਾਹੀਦੇ ਚਿੱਬੜ, ਬਹੁਤ ਚੰਗੀ ਚੀਜ਼ ਆ, ਆਪਾਂ ਖਾ ਨਹੀਂ ਰਹੇ ਹਨਾ ਬਾਈ।
ਹਾਂ,
ਤੇ ਬਾਈ ਤੂੰ ਫਿਰ ਹੁਣ ਜਾ ਕੇ ਇਹਦੇ ਨਾਲ ਚਟਨੀ ਕੁੱਟ ਕੇ ਖਾਏਗਾ ਹੈਂ?
ਮੈਂ ਤਾਂ ਹਾਂ ਵੇ ਹਾਂ, ਦੋ ਸੀ ਆ ਜਿਹੜੇ ਮੇਰੇ ਕੋਲ ਹਨਾ, ਇਹ ਮੈਂ ਤੂੜੀ 'ਚ ਨੱਪ ਦੇਣੇ ਨੇ ਹੁਣ ਜਾ ਕੇ।
ਅੱਛਾ ਅੱਛਾ।
ਤੂੜੀ 'ਚ, ਤੇ ਇਹਨੂੰ ਬਸ ਇਹ ਪੱਕ ਜਾਣੇ ਨੇ ਕੱਲ੍ਹ ਤੱਕ, ਵੇਖੀ ਤੂੰ।
ਹੈਂ, ਤੂੜੀ ਚ ਨੱਪ ਕੇ ਪੱਕ ਜਾਣੇ ਹੈ।
ਹਾਂ, ਇਹ ਪੱਕ ਜਾਣੇ ਨੇ, ਵੇਖੀ ਤੂੰ। ਹਾਂ, ਤੇ ਨਜ਼ਾਰਾ ਲਵਾਂਗਾ ਬਾਈ।
ਹੈਂ, ਹਾਂ, ਦੱਸਣਾ ਨਹੀਂ ਆਪਾਂ ਵੀਡੀਓ ਫਿਰ ਸ਼ੇਅਰ ਕਰ ਦਈਏ, ਲੋਕਾਂ ਤਾਈਂ ਪਤਾ ਲੱਗ ਜੇ ਵੀ ਚਿੱਬੜ ਦਾ ਕਰਨਗੇ।
ਆਪਾਂ ਬਾਈ ਦੱਸਣਾ ਨਹੀਂ ਕਿਸੇ ਨੂੰ। ਹਾਂ, ਕਰਦੇ ਜੇ ਬਾਈ ਚਿੱਬੜ ਕੋਈ ਕੋਈ ਦਿਨ ਦਸ ਵੀ ਸਾਨੂੰ ਪਾ ਦੇ ਨਾ ਬਾਈ, ਅਸੀਂ ਲੈ ਆਵਾਂਗੇ ਚਿੱਬੜ।
ਹਾਂ, ਚਿੱਬੜ ਤਾਂ ਇੱਕ ਬਿਮਾਰੀ ਆ ਨਾ ਜਿਹੜੀ ਕੋਈ ਜਿਸ ਨੂੰ ਲੱਗੀ ਨਾ ਪੇਟ ਬਿਮਾਰੀ ਆ, ਐਨ ਸਾਫ਼ ਕਰਦੀ ਬਿਮਾਰੀ ਨੂੰ, ਦੂਰ ਕਰਦੀ ਕਿ ਨਹੀਂ ਬਾਈ?
ਹਾਂ। ਹੂੰ ਹਾਂ, ਵੇਲਾ ਪਹਿਲਾਂ ਹਰਿਆ ਹੁੰਦਾ, ਫਿਰ ਇਹਨੇ ਪੀਲਾ ਹੋ ਜਾਣਾ ਬਾਈ।
ਹਾਂ ਹਾਂ, ਵੈਰੀ ਗੁੱਡ, ਸਹੀ ਗੱਲ ਆ।
ਹਾਂ, ਵੇ ਕਿੰਨੀਆਂ ਬਾਈ, ਵੇਲਾ ਕਿੰਨੇ ਆ ਆ ਵੇ ਆ ਵੇ, ਇੱਧਰ ਵੀ ਮੈਂ ਵੇਖੇ ਨਾ, ਇੱਧਰੋਂ ਤੋੜੇ ਨੇ ਬਾਈ।
ਹੂੰ
ਆਵੇ ਆ ਲਮਕੇ ਪਏ ਇੱਧਰ ਵੇ।
ਆਹੋ ਆਹੋ ਆਹੋ, ਆਵੇ ਲਾਉਂਕੇ ਬਾਈ ਚਿੱਬੜ।
ਹਾਂ, ਆ ਵੇਖ ਲੈ ਬਾਈ, ਕਿਉਂ ਇਹ ਕੁਦਰਤ ਦੇ ਰੰਗ ਨੇ ਬਾਈ, ਇਹ ਚੀਜ਼ਾਂ ਭੁੱਲਦੇ ਜਾਂਦੇ ਨੇ।
ਹਾਂ ਬਾਈ, ਹੂੰ, ਸਹੀ ਗੱਲ। ਹਾਂ, ਖਾਣੇ ਚਾਹੀਦੇ ਸਹੀ ਟਾਈਮ ਦੇ। ਇਹ ਵੈਸੇ ਮਿਲਦੇ ਤਾਂ ਹੁਣ ਜੰਤਰਾ ਜੁੰਤਰਾ 'ਚ ਜਾਂ ਕਪਾਵਾਂ 'ਚ ਮਿਲਦੇ, ਨਰਮਿਆਂ 'ਚ, ਹਨਾ?
ਕਪਾਵਾਂ ਚ ਬਸ। ਹਾਂ, ਇੱਥੋਂ ਹੀ ਮਿਲਣੇ ਨੇ ਬਾਈ ਤੈਨੂੰ।
ਇੱਥੋਂ ਹੀ ਮਿਲਨੇ ਆ।
ਆ ਮੈਂ ਸਾਰਾ ਉੱਥੋਂ ਤੁਰਿਆ ਮੈਂ ਬਾਈ ਇੱਧਰ ਐ ਸ਼ਾਬਾ, ਮੈਨੂੰ ਆਹ ਬੂਟਾ ਲੱਭ ਗਿਆ।
ਮੈਂ ਕਿਹਾ ਤਾਂ
ਮੈਂ ਉਹ ਸ਼ੁਕਰ ਰੱਬ ਦਾ ਕੀਤਾ, ਮੈਂ ਰੱਬਾ ਆਹ ਇੱਕ ਬੂਟਾ ਮਿਲ ਗਿਆ ਮੇਰਾ ਨਾ ਮੁੱਲ ਪੈ ਗਿਆ ਬਾਈ, ਇੰਨੀ ਧੁੱਪੀ ਤੁਰਿਆ ਫਿਰਨਾ ਮੈਂ।
ਹਾਂ ਹਾਂ, ਸਹੀ ਗੱਲ ਆ।
ਹਾਂ, ਸਹੀ ਗੱਲ ਆ।
ਮੈਂ ਵੀ ਵੇਖੀ ਨਾ, ਮੈਂ ਕਿਹਾ ਯਾਰ ਬਾਈ ਬੈਠ ਕੇ ਮੈਨੂੰ ਐਂ ਲੱਗਦਾ ਜਿਵੇਂ ਟੂਣਾ ਕਰੀ ਜਾਂਦਾ ਹੁੰਦਾ ਕੋਈ ਨਾ ਕੋਈ, ਪਰ ਪਰ ਮੈਨੂੰ ਕੀ ਪਤਾ ਸੀ ਇਹ ਚਿੱਬੜ ਲੱਭਦਾ ਪਿਆ ਵਾ।
ਨਹੀਂ ਨਹੀਂ ਭਰਾਵਾ, ਐਵੇਂ ਨਾ ਟੂਣਾ ਟੂਣਾ ਥੋੜਾ ਇਹ ਲੈ। ਮੈਂ ਤਾਂ ਹਾਂ ਮੈਂ ਚਿੱਬੜਾਂ ਹੀ ਚਲਾ ਆਈ ਵੈਸੇ ਨਾ, ਮੈਂ ਤੈਨੂੰ ਉਧਰੋਂ ਵੇਖ ਤਾਂ ਲਿਆ ਸੀ, ਮੈਂ ਕਿਹਾ ਪਤਾ ਨੀ ਕਿਹੜਾ ਬਾਈ ਜਾਨੀ ਆਈ ਜਾਂਦਾ ਈ।
ਹਾਂ,
ਮੈਂ ਕਿਹਾ ਚੱਲ ਆਪਦਾ ਪਾਣੀ ਪੂਣੀ ਨੱਕਾ ਮੋੜਨ ਆਇਆ, ਪਰ ਤੂੰ ਤਾਂ ਮੇਰੀ ਜਾਨ ਹੀ ਕੱਢਤੀ ਪੰਦਰਾਂ ਡਰਾ ਕੇ।
ਅੱਛਾ, ਚੱਲ ਕੋਈ ਨਹੀਂ ਦੋਸਤੋ, ਬੜੀਆਂ ਦੱਬ ਕੇ ਸ਼ੇਅਰ ਕਰ ਦਿਓ। ਚਿੱਬੜ ਇੱਕ ਨਾ ਕੁਦਰਤੀ ਦੀ ਦੇਣ ਆ, ਜਿਹੜੇ ਟਾਈਮ ਦਿੱਤੀ, ਗਰਮੀ 'ਚ ਦੇਣ ਦਿੱਤੀ ਆ ਇਹ, ਤੇ ਇਸ ਨੂੰ ਛਕਣਾ ਚਾਹੀਦਾ ਜ਼ਰੂਰ। ਜਿਹੜਾ ਚਿੱਬੜ ਆ ਨਾ, ਜਿਹੜਾ ਪੇਟ ਦੀਆਂ ਬਿਮਾਰੀਆਂ ਨਾ, ਪੇਟ ਦੀਆਂ ਬਿਮਾਰੀਆਂ ਲਈ ਬਹੁਤ ਚੰਗਾ। ਕਬਜੀ ਨੂੰ ਤਾਂ ਸਾਰਿਆਂ ਨਾਲੋਂ ਵੱਡੀ ਚੀਜ਼ ਆ ਇਹ। ਕਬਜੀ ਦਾ ਹੱਲ ਤਾਂ ਚਿੱਬੜ ਬਹੁਤ ਤਕੜੀ ਚੀਜ਼ ਆ। ਜਿਸ ਬੱਚਿਆਂ ਨੂੰ ਕਬਜੀ ਰਹਿੰਦੀ ਆ, ਕਿਸੇ ਨੂੰ ਕਬਜੀ ਰਹਿੰਦੀ, ਗਰਮੀਆਂ ਚਿੱਬੜਾਂ ਦੀ ਚਟਨੀ ਬਣਾ ਕੇ ਜ਼ਰੂਰ ਖਾਓ, ਤੇ ਜੋ ਤੁਹਾਨੂੰ ਕਬਜੀ ਆ ਜਿਹੜੀ ਐਂ ਟੁੱਟੂਗੀ ਜਿਵੇਂ ਪਾਂਡੋ ਨਹੀਂ ਟੁੱਟਦੀ ਹੁੰਦੀ ਕਿ ਜਦੋਂ ਬੋਰ ਕਰਦੇ ਆ। ਬੜੀ ਉਹ ਚੰਗੀ ਲੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।